ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਅੱਜ ਦੇ ਬਲੌਗ ਵਿੱਚ। ਮੈਂ JASSA SINGH ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਦੇ ਬਲੌਗ ਵਿੱਚ ਗੱਲ ਕਰਾਂਗੇ ਡਾਕਟਰ ਅੰਬੇਦਕਰ ਦੀਆਂ ਵਿਚਾਰਧਾਰਾ ਬਾਰੇ। ਸੋ ਬਲੌਗ ਦੀ ਸ਼ੁਰੂਆਤ ਕਰਦੇ ਹਾਂ। ਆਧੁਨਿਕ ਭਾਰਤ ਦੀ ਵਿਸ਼ਵ ਵਿੱਚ ਪਹਿਚਾਣ ਭਾਰਤ ਦੇ ਲੋਕਤੰਤਰ ਅਤੇ ਭਾਰਤ ਦੇ ਸੰਵਿਧਾਨ ਕਰਕੇ ਹੈ। ਡਾਕਟਰ ਅੰਬੇਦਕਰ ਦੀ ਵਿਚਾਰਧਾਰਾ ਲੋਕਤੰਤਰ ਸੰਵਿਧਾਨ ਦੀ ਹੀ ਵਿਚਾਰਧਾਰਾ ਹੈ। ਲੋਕਤੰਤਰ, ਸੰਵਿਧਾਨ ਅਤੇ ਅੰਬੇਦਕਰ ਨੂੰ ਇੱਕ ਦੂਜੇ ਤੋਂ ਵੱਖ ਵੱਖ ਕਰਕੇ ਨਹੀਂ ਦੇਖਿਆ ਜਾ ਸਕਦਾ, ਕਿਉਂਕਿ ਇਹ ਤਿੰਨੇ ਹੀ ਇੱਕ ਦੂਸਰੇ ਦੇ ਪੂਰਕ ਹਨ। ਜਿਵੇਂ ਜਿਵੇਂ ਦੇਸ਼ ਦੇ ਲੋਕਾਂ ਨੂੰ ਲੋਕਤੰਤਰ ਸਮਝ ਆ ਰਹੀ ਹੈ, ਉਵੇਂ ਉਵੇਂ ਲੋਕ ਸੰਵਿਧਾਨ ਦੀ ਅਹਿਮੀਅਤ ਨੂੰ ਜਾਣਨ ਲੱਗ ਪਏ ਹਨ। ਸੰਵਿਧਾਨ ਲੱਗ ਪਏ ਹਨ। ਅਤੇ ਸੰਵਿਧਾਨ ਨੂੰ ਜਾਣਨ ਦੇ ਨਾਲ ਨਾਲ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਫਲਸਫਾ ਅੱਜ ਵੀ ਆਮ ਲੋਕਾਂ ਦਾ ਫਲਸਫਾ ਬਣਦਾ ਜਾ ਰਿਹਾ ਹੈ। ਡਾਕਟਰ ਅੰਬੇਦਕਰ ਕਹਿੰਦੇ ਹਨ, ਮੈਂ ਇਸ ਗੱਲ ਨਾਲ ਸਹਿਮਤ ਨਹੀਂ ਕਿ ਚੰਗੇ ਵਿਚਾਰ ਕਦੇ ਨਹੀਂ ਮਰਦੇ, ਬਲਕਿ ਮੈਂ ਕਹਿੰਦਾ ਹਾਂ ਕਿ ਚੰਗਾ ਵਿਚਾਰ ਇੱਕ ਨਾਜ਼ੁਕ ਪੌਦੇ ਦੀ ਤਰ੍ਹਾਂ ਹੁੰਦਾ ਹੈ। ਜਿਸ ਤਰ੍ਹਾਂ ਇੱਕ ਪੌਦਾ ਸੇਵਾ ਸੰਭਾਲ ਨਾ ਹੋਣ ਕਰਕੇ ਮੁਰਝਾ ਜਾਂਦਾ ਹੈ, ਠੀਕ ਉਸੇ ਤਰ੍ਹਾਂ ਇੱਕ ਚੰਗਾ ਵਿਚਾਰ ਵੀ ਖਤਮ ਹੋ ਜਾਂਦਾ ਹੈ, ਜੇਕਰ ਉਸਦਾ ਵੱਡੇ ਪੱਧਰ 'ਤੇ ਪ੍ਰਚਾਰ ਅਤੇ ਪ੍ਰਸਾਰ ਨਾ ਕੀਤਾ ਜਾਵੇ। ਲੋਕਤੰਤਰ ਦੀ ਈਜਾਦ ਇਨਸਾਨ ਵੱਲੋਂ ਈਜਾਦ ਕੀਤੀਆਂ ਕਈ ਉੱਤਮ ਚੀਜ਼ਾਂ ਵਿੱਚੋਂ ਸਰਬੋਤਮ ਈਜਾਦ ਹੁੰਦਾ ਹੈ, ਤਾਂ ਇਸ ਨਾਲ ਲੋਕਤੰਤਰ ਅਤੇ ਸੰਵਿਧਾਨ ਨੂੰ ਹੋਰ ਮਜ਼ਬੂਤੀ ਮਿਲੇਗੀ। ਇਸ ਵਿੱਚ ਕੋਈ ਸ਼ੱਕ ਨਹੀਂ ਕਿ 21ਵੀਂ ਸਦੀ ਅੰਬੇਦਕਰ ਦੀ ਸਦੀ ਹੈ। ਇਸ ਦਾ ਦੂਸਰਾ ਭਾਵ 21ਵੀਂ ਸਦੀ ਲੋਕਤੰਤਰ ਅਤੇ ਲੋਕਤੰਤਰ ਦੀਆਂ ਕਦਰਾਂ ਦੀ ਕੀਮਤਾਂ ਦੀ ਸਦੀ ਹੈ। ਇਸ ਵਿੱਚ ਕੋਈ ਸ਼ੱਕ ਨਹੀਂ, ਭਾਰਤ ਅੰਦਰ ਇੱਕ ਵਿਕਸਿਤ ਰਾਸ਼ਟਰ ਬਣਨ ਦੀਆਂ ਅਸੀਮ ਸੰਭਾਵਨਾਵਾਂ ਮੌਜੂਦ ਹਨ, ਪਰ ਅਸੀਂ ਇੱਕ ਮਜ਼ਬੂਤ ਰਾਸ਼ਟਰ ਤਾਂ ਹੀ ਬਣਨ ਦੇ ਸਕਦੇ ਹਾਂ, ਜੇਕਰ ਇਸ ਦੇਸ਼ ਅੰਦਰ ਲੋਕਤੰਤਰ ਦਾ ਫਲਸਫਾ ਆਮ ਲੋਕਾਂ ਦੀ ਜੀਵਨ ਜਾਂਚ, ਨਾਗਰਿਕਤਾ ਨੂੰ, ਖਾਸ ਕਰ ਨੌਜਵਾਨ ਹਿੱਸਾ ਬਣੇ। ਇਸ ਦੇ ਵਾਸਤੇ ਬਹੁਤ ਜ਼ਰੂਰੀ ਹੈ ਕਿ ਹਰ ਪੱਧਰ ਦੇ ਦੇਸ਼ ਨਾਗਰਿਕਤਾ ਨੂੰ, ਖਾਸ ਕਰ ਨੌਜਵਾਨ ਪੀੜ੍ਹੀ ਨੂੰ ਲੋਕਤੰਤਰ ਦੀ ਅਹਿਮੀਅਤ, ਸੰਵਿਧਾਨ ਦੀ ਅਹਿਮੀਅਤ ਸਮਝਾਈ ਜਾਵੇ। ਲੋਕਤੰਤਰ ਵਿੱਚ ਅਜਿਹੀ ਸ਼ਕਤੀ ਹੈ ਜੋ ਸਮਾਜ ਵਿਚਲੇ ਵੰਚਿਤ ਵਿਅਕਤੀ ਨੂੰ ਵੀ ਮੁੱਖ ਧਾਰਾ ਵਿੱਚ ਮਜ਼ਬੂਤੀ ਨਾਲ ਅੱਗੇ ਲਿਆ ਸਕਦੀ ਹੈ ਅਤੇ ਉਸਦੇ ਮਾਨਸਿਕ, ਆਰਥਿਕ, ਸਮਾਜਿਕ, ਸਰੀਰਕ ਵਿਕਾਸ ਵਿੱਚ ਕਾਰਗਰ ਰੂਪ ਦੇ ਨਾਲ ਸਹਾਈ ਹੋ ਸਕਦੀ ਹੈ। ਲੋਕਤੰਤਰ ਅਤੇ ਸੰਵਿਧਾਨ ਦੇ ਫਲਸਫੇ ਨੂੰ ਦਬਾ ਕੇ ਜੇਕਰ ਕੋਈ ਕਹੇ ਇਹ ਦੇਸ਼ ਮਜ਼ਬੂਤ ਰਾਸ਼ਟਰ ਬਣ ਸਕਦਾ ਹੈ, ਤਾਂ ਇਸ ਤੋਂ ਵੱਡਾ ਝੂਠ ਅਤੇ ਦੇਸ਼ ਧਰੋਹੀ ਹੋਰ ਕੋਈ ਨਹੀਂ ਹੋ ਸਕਦਾ।
ਇਸ ਕਰਕੇ ਹਰ ਨਾਗਰਿਕ ਨੂੰ ਲੋਕਤੰਤਰ ਨੂੰ ਸਮਝਣ ਤੇ ਬਰਕਰਾਰ ਰੱਖਣ ਲਈ ਲੋੜੀਂਦੇ ਉਪਰਾਲੇ ਅਤੇ ਸੰਵਿਧਾਨ ਦੀ ਸੁਰੱਖਿਆ ਦੇ ਵਕਤ ਪਹਿਰਾ ਦੇਣ ਵਾਲਾ ਸਮਾਜ ਪੈਦਾ ਕਰਨਾ ਬਹੁਤ ਜ਼ਰੂਰੀ ਹੈ। ਜੇਕਰ ਅਜਿਹਾ ਨਾ ਹੋ ਸਕਿਆ ਤਾਂ ਲੋਕਤੰਤਰ ਸੰਵਿਧਾਨ ਵਿਰੋਧੀ ਤਾਕਤਾਂ ਇਸ ਤਾਣੇ ਬਾਣੇ ਨੂੰ ਕਮਜ਼ੋਰ ਕਰ ਸਕਦੀਆਂ ਹਨ ਅਤੇ ਤਹਿਸ ਨਹਿਸ ਕਰ ਸਕਦੀਆਂ ਹਨ, ਜਿਸ ਦੇ ਸਿੱਟੇ ਵਜੋਂ ਇਸ ਦੇਸ਼ ਦਾ ਹਰ ਨਾਗਰਿਕ, ਖਾਸ ਕਰਕੇ ਵੰਚਿਤ ਸਮਾਜ ਦੇ ਲੋਕ ਕਮਜ਼ੋਰ ਹੋਣਗੇ। ਇਹ ਦੇਸ਼ ਕਦੇ ਵੀ ਮਜ਼ਬੂਤ ਅਤੇ ਵਿਕਸਿਤ ਰਾਸ਼ਟਰ ਨਹੀਂ ਬਣ ਸਕਦਾ। ਇਸ ਕਿਤਾਬ ਵਿੱਚ ਬਾਬਾ ਸਾਹਿਬ ਦੇ ਜੀਵਨ, ਫਲਸਫੇ ਅਤੇ ਸੰਘਰਸ਼ ਦੇ ਵੱਖਰੇ ਵੱਖਰੇ ਨਾਮ ਸੰਘਰਸ਼ ਬਾਬੇ ਮਾਰਗ ਦਾ ਦਰਸ਼ਕ। ਇਸ ਕਿਤਾਬ ਵਿੱਚ ਬਾਬਾ ਸਾਹਿਬ ਦੇ ਜੀਵਨ, ਫਲਸਫਾ, ਸੰਘਰਸ਼ ਬਾਰੇ ਮਾਰਗਦਰਸ਼ਨ ਵਿਚਾਰ ਪੇਸ਼ ਕੀਤੇ ਗਏ ਹਨ, ਕਿਉਂਕਿ ਲੋਕਤੰਤਰ ਨੂੰ ਦਰਪੇਸ਼ ਚੁਣੌਤੀਆਂ ਵੱਖਰੇ ਵੱਖਰੇ ਨਾਮ ਅਤੇ ਰੂਪ ਵਿੱਚ ਆਪਣੇ ਆਪ ਨੂੰ ਦੁਹਰਾਉਂਦੀਆਂ ਰਹਿੰਦੀਆਂ ਹਨ। ਇਸ ਲਈ ਇਹ ਵਿਚਾਰ ਅੱਜ ਦੇ ਸਮੇਂ ਵਿੱਚ ਓਨੀ ਹੀ ਮਹੱਤਤਾ ਰੱਖਦੇ ਹਨ। ਬੇਸ਼ੱਕ ਵਿਅਕਤੀ ਅਤੇ ਸੰਗਠਨਾਂ ਦੇ ਨਾਮ ਬਦਲ ਗਏ ਹਨ, ਅੱਜ ਵੀ ਇਹ ਚੁਣੌਤੀਆਂ ਜਿਉਂ ਤਿਉਂ ਕਾਇਮ ਹਨ। ਹਾਂਜੀ ਦੋਸਤੋ, ਅੱਜ ਦੇ ਬਲੌਗ ਵਿੱਚ ਇੰਨਾ ਹੀ। ਅਗਲੇ ਬਲੌਗ ਵਿੱਚ ਅੱਗੇ ਗੱਲਬਾਤ ਕਰਾਂਗੇ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਦੋਸਤੋ, ਅੱਜ ਦਾ ਬਲੌਗ ਇੱਥੇ ਖਤਮ ਕੀਤਾ ਜਾਂਦਾ ਹੈ। ਸਤਿ ਸ੍ਰੀ ਅਕਾਲ ਜੀ।